ਆਠ-ਪੜ ਲੱਤਾਂ ਪਾੜਦੀਆਂ ਮੇਰੀਆਂ ਓ ਬਰਸਾਣੇ ਓ ਬਰਸਾਣੇ ਮੇਰੇ ਗੁੱਤ ਗਾਣੇ ਵਿੱਚ ਮਿਰਚ ਪਾਈਆਂ ਉਹਨਾਂ ਨੇ ਮਨੂ ਕਹਿੰਦੇ ਤੇਰੇ ਭਰਾ ਨੂੰ ਅਲਪ ਨੰਗਾ ਕਰਾਂਗੇ ਤੇਰੇ ਮੁਰੇ ਮੈਂ ਅੱਖਾਂ ਵਿੱਚ ਲੀਆਂ ਦਰਸ਼ਨ ਦੇ ਲੋਕ ਕਹਿੰਦੇ ਉਹਨੂੰ ਕਹਿੰਦਾ ਲੰਗਰ ਤੋਂ ਮਿਰਚਾਂ ਲੈ ਕੇ ਲੈ ਕੇ ਸਮਾਰ ਕੇ ਅੱਖਾਂ ਵਿੱਚ ਹੀ ਐਟੀ ਆਈ ਡੀਆਂ ਝੁੰਡੀਆਂ ਭਰ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਦੇ ਬਾਤੀਆਂ ਇਹਦੀ ਤਾਂ ਮੇਰੀ ਨਿਗਾ ਵੀ ਚਲੀ ਗਈ ਅੱਖ ਦੀ ਵਿਜਲ ਮਨੇ ਬੰਦ ਲਿਆ ਲੱਤ ਮੇਰੀਆਂ ਜਗਾਠਾਂ ਦੇ ਨਾਲ ਹੱਥ ਮੇਰੇ ਪਿੱਛੇ ਵੱਨਦੇ ਬਸ ਫਿਰ ਉਹਨਾਂ ਨੇ ਮਾਨਾ ਜਾਂ ਕੀਤੀਆਂ ਬਹੁਤ ਬੁਰੀ ਕੀਤੀ ਮੇਰੇ ਨਾਲ ਭਰਾ ਦੀ ਮੇਰੇ ਦੀ ਚੱਕੇ ਲੱਤ ਬਾਦਸ਼ਤੌਪ ਤੇ ਰੱਖਦੀ ਸੁਰਖੇ ਸਾਹਮਣੇ ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜage ਕੋਈ ਵੀ ਨਹੀਂ ਉਹਨਾਂ ਦਾ ਉਹਨਾਂ ਦਾ ਕੋਈ ਕਸੂਰ ਨਹੀਂ ਸੀ ਇੱਥੋਂ ਤੇ ਉਹਨਾਂ ਦਾ ਕਸੂਰ ਸੀ ਤੁਸੀਂ ਇਹਨੂੰ ਕੁੜੀ ਵੇਖੀਏ ਆ ਕੰਨਾਂ ਦੇ ਪੰਡੇ ਪਾੜਦੇ ਸਾਡੇ ਬੁਰਾ ਹੰਕਾਰ ਤੋਂ ਸਾਡਾ ਕੁਝ ਨਹੀਂ ਛੇੜਿਆ ਮੈਂ ਕਿਹੜੀਆਂ ਬੈਂਕਾਂ ਰੁੱਟਣ ਜਾਂ ਜਾਦੀ ਤੀ ਵੀ ਮੈਨੂੰ ਪੁਲਿਸ ਨੇ ਮੇਰੇ ਨਾਲ ਕੁਝ ਕੀਤਾ ਸਾਡਾ ਸਿੰਘ ਤਾਂ ਨਾ ਮੈਂ ਕਹਿੰਨੀ ਆ ਵੀ ਇਹ 5 ਰੁਪਏ ਡਿੱਗੇ ਤੇ ਕਿ ਤੁੰਠੇ ਆ ਜਾਂਦੇ ਉਹ ਵੀ ਗੁਰੂ ਦੀ